ਇਹ ਵੀ ਮਿੱਤਰੋ, ਆਹ ਗੱਲ ਪਹਿਲੀ ਵਾਰ ਸੁਣੀ ਹੈ, ਪੰਜ ਸੌ ਦੀ ਕੁਰਸੀ ਤੇ ਤਿੰਨ ਸਾਲ ਦੀ ਗਰੰਟੀ। ਇਹ ਹੈ ਕਿੱਥੇ ਹੈ? ਬੁਢਲਾਡੇ ਦੇ ਵਿੱਚ ਵਿਸ਼ਾਲ ਫਰਨੀਚਰ ਹਾਊਸ। ਇਸ ਤੋਂ ਇਲਾਵਾ ਤੁਹਾਨੂੰ ਫਰਨੀਚਰ ਦਾ ਹੋਰ ਸਮਾਨ ਹੈ ਜਿਹੜਾ ਵਧੀਆ ਕੁਆਲਿਟੀ ਦਾ ਮਿਲ ਜੂ। ਬੱਚਿਆਂ ਦੀਆਂ ਕੁਰਸੀਆਂ, ਚਾਹੇ ਵੱਡੀਆਂ ਕੁਰਸੀਆਂ ਲੈ ਲਓ, ਟੇਬਲ ਲੈ ਲਓ, ਅਲਮਾਰੀ, ਬੈੱਡ, ਸਾਰੇ ਵਧੀਆ ਕੁਆਲਿਟੀ ਨੇ ਤੇ ਡਿਜ਼ਾਈਨ ਵੀ ਤੁਹਾਨੂੰ ਅਲਮਾਰੀਆਂ ਦੇ ਵਿੱਚ ਹੈ ਜਿਹੜਾ ਉਹ ਮਿਲ ਜਾਣਗੇ। ਸੋ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ। ਬਾਕੀ ਆ ਸਾਰੀ ਵੀਡੀਓ ਦੇਖ ਲਓ। ਕੁਰਸੀਆਂ ਦੀ ਕੀਮਤ ਹੈ ਜਿਹੜੀ ਉਹ ਕੋਈ ਵੀ ਚੱਕ ਲਿਓ, ਪੰਜ ਸੌ ਰੁਪਈਏ ਹੈ ਤੇ ਨਾਲ ਇਹਨਾਂ ਨੇ ਜਿਹੜੀ ਗਰੰਟੀ ਵੀ ਜਿਹੜੀ ਦੱਸਤੀ, ਜੋ ਤੁਹਾਨੂੰ ਸਟਾਰਟਿੰਗ ਦੇ ਵਿੱਚ ਕੁਰਸੀ ਦਿਖਾਈ ਹੈ। ਇਸ ਤੋਂ ਬਾਅਦ ਵੀ ਤੁਹਾਨੂੰ ਕੁਰਸੀ ਦਿਖਾ ਦਾਂਗੇ। ਹੋਰ ਕੁਰਸੀਆਂ ਵੀ ਜਿਹੜੀਆਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅੱਗੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਫਿਰ ਅੱਜ ਤੁਹਾਨੂੰ ਕੁਰਸੀ ਦਿਖਾਉਣੇ ਆ। ਆਹ ਕੁਰਸੀ ਹੈ, ਪੰਜ ਸੌ ਦੀ ਕੁਰਸੀ ਹੈ ਤੇ ਤਿੰਨ ਸਾਲ ਦੀ ਇਹਦੀ ਟੁੱਟਣ ਦੀ ਗਰੰਟੀ ਹੈ। ਤਿੰਨ ਸਾਲ ਬਹੁਤ ਹੁੰਦੇ ਆ। ਆਹ ਹੋਰ ਕੁਰਸੀਆਂ ਵੀ ਤੁਸੀਂ ਦੇਖ ਲਿਓ, ਇੱਥੇ ਪਈਆਂ ਨੇ। ਤਾਂ ਸਾਰੀਆਂ ਦੀ ਕੀਮਤ ਹੈ ਜਿਹੜੀ ਉਹ ਪੰਜ ਪੰਜ ਸੌ ਰੁਪਏ ਜਿਹੜੀ ਦੱਸੀ ਹੈ। ਤਾਂ ਬਿਲਕੁਲ ਵਧੀਆ ਜਿਹੜੇ ਇਹਨਾਂ ਕੋਲੇ ਫਰਨੀਚਰ ਦਾ ਸਮਾਨ ਹੈ। ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਬੁਢਲਾਡੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਇਹਨਾਂ ਦਾ ਫਰਨੀਚਰ ਦਾ ਜਿਹੜਾ ਸਟੋਰ ਹੈ। ਤਾਂ ਸਕਰੀਨ ਤੇ ਨੰਬਰ ਹੈ, ਇਸ ਤੇ ਕਾਲ ਕਰਕੇ ਬਾਕੀ ਦੀ ਜਾਣਕਾਰੀ ਵੀ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।